ਗੰਦ ਹੀ ਬੜਾ ਹੋਇਆ ਪਿਆ ਇੱਕ ਤਾਂ। ਪਿਛੇ ਪੁੱਤਾ।
ਹਾਂ ਮੰਮੀ।
ਮੰਜਾ ਸਾਈਡ ਤੇ ਕਰੀ।
ਮੇਰਾ ਖੇਡਣੀ ਹੈ ਨਾ, ਮੇਰਾ ਬੈਟ ਕਿੱਥੇ ਆ?
ਮੈਨੂੰ ਕੀ ਪਤਾ, ਤੇਰੇ ਬਾਪੂ ਨੂੰ ਪਤਾ।
ਇੱਕ ਬਾਪੂ ਨੇ ਵੀ ਪਤਾ ਨਹੀਂ ਬੈਟ ਕਿੱਥੇ ਸੁੱਟਿਆ। ਬਾਪੂ, ਮੇਰਾ ਬੈਟ।
ਆ।
ਬੈਟ।
ਬੈਟ?
ਹਾਂ।
ਉਧਰ ਪਿਆ ਪਰਲੇ ਕੋਠੇ 'ਚ।
ਤੂੰ ਕਿੱਧਰ ਡੇਗ ਰਹਿਣਾ?
ਉੱਥੇ ਛੱਡਤਾ ਜਾਂ ਤੇਰੀ ਮੰਮੀ ਨੇ ਸੁੱਟਿਆ ਹੋਊਗਾ।
ਮੰਮੀ ਨੇ ਕਿਹਾ ਤੂੰ ਸੁੱਟਿਆ, ਤੈਨੂੰ ਆਇਆ ਖੇਡਣ ਵਗ ਜਾਂਦਾ।
ਜਾ ਜਾ ਲਿਆ, ਉੱਥੇ ਕਿੱਧਰ ਖੇਡਣ ਜਾਂਦਾ ਹੁਣ ਇਸ ਵੇਲੇ?
ਮੈਂ ਟੋਬੇ 'ਚ।
ਜੋ ਮੈਂ 14 ਵਜੇ ਘਰੇ ਰਹਿ ਤੇ ਕੰਮ ਕਰ ਲਿਆ, ਕੋਈ ਪੱਠੇ ਕੁਤਰ ਦੇ।
ਮੇਰਾ ਖੇਡਣ ਹੀ ਆਊ, ਮੈਂ ਕੁੱਟਣਾ।
ਚੱਲ ਜਾ ਫਿਰ, ਲੈ ਜਾ ਬੈਟ ਫਿਰ, ਮੈਂ ਪੱਠੇ ਕੁਤਰਦਾ।
ਉੱਥੇ ਪਿਆ ਹੁੰਦਾ। ਸੱਪ ਬਾਪੂ ਰਾਪ ਇੱਧਰ ਧਰ ਦਿੰਦਾ। ਹੋਰ ਕੀ ਆ, ਬਾਪੂ ਰਾਪ ਕਲਾਨਾਂ ਨੂੰ ਐ ਲੜ ਜੇ ਖੇਡਣ ਵਗ ਜਾਂਦਾ। ਹਾਂ, ਇੱਕ ਮੰਮੀ ਵੀ ਉਵੇਂ ਜੀ ਆ। ਬਾਪੂ ਨੂੰ ਦੱਸਣਾ ਸੱਪ। ਬਾਪੂ!
ਹਾਂ।
ਉੱਥੇ ਸੱਪ ਸੀ।
ਕਿੱਥੇ ਓਏ?
ਉੱਥੇ ਕਿੱਥੇ ਤੂੰ ਬੈਟ ਸੁੱਟ ਕੇ ਆਇਆ।
ਆ।
ਆ ਕੀ?
ਕਿੱਡਾ ਕੁ ਵੱਡਾ ਓਏ?
ਬੜਾ ਵੱਡਾ।
ਕੰਜਰ ਦਾ ਦੱਸ ਤਾਂ ਨਹੀਂ ਗਿਆ ਭਲਾ?
ਨਾ ਨਾ, ਲੜ ਜਾ ਤਾਂ ਕੀ ਕਰਦਾ ਹੋ ਜਾਂਦਾ ਮੈਨੂੰ।
ਆ ਜਾ, ਉੱਥੇ ਆ?
ਹਾਂ।
ਮਾਰ ਦਿਆ ਫਿਰ ਯਾਰ।
ਮਾਰ ਦੇ।
ਐ ਕਰ, ਸੋਟਾ ਲੈ ਚਲੋ।
ਹਾਂ, ਮੈਂ ਮਰ ਜਾਂਦਾ ਤੂੰ।
ਕਹੀ ਕਹੀ ਚੱਕ ਕੇ ਜਾਣਾ ਮੈਂ।
ਕਹੀ?
ਹਾਂ ਹਾਂ।
ਵੱਢ ਹੀ ਦਈਂ ਉਹਨੂੰ।
ਚੰਗਾ ਚੰਗਾ।
ਹਾਂ, ਬਚ ਗਿਆ ਮੈਂ, ਲੱਤ ਮਾਰੀ ਭੱਜ ਲਿਆ।
ਅੱਛਾ ਕੇ?
ਹੋਰ।
ਚੱਲ ਆ ਜਾ ਫਿਰ।
ਉਹ ਕੀ ਕਹਿੰਦੇ, ਉਹਨੇ ਮੂੰਹ ਜਿਹਾ ਚੱਕ ਲਿਆ ਸੀ ਉਹਨੇ।
ਸਿਰੇ ਚੱਕ ਗਿਆ?
ਹੋਰ।
ਯਾ ਤੇਰੇ ਉੱਥੇ ਝਾੜ ਬੂਟੀ ਜਿਹੀ ਹੈਗਾ, ਉਹਦੇ ਗੰਦ ਪੰਦ ਜਿਹਾ ਪਿਆ ਤਾਂ ਕਰਕੇ ਹੋ।
ਤੂੰ ਜਾਣ ਕੇ ਸੁੱਟ ਕੇ ਆਇਆ।
ਐ ਕਰ ਓਏ, ਉਹ ਪਾਈਪ ਲਿਆ ਚੱਕ ਕੇ।
ਹਾਂ। ਪੈਪ?
ਪਾਈਪ ਲਿਆ।
ਚੱਲ ਪੈਪ ਨਾ ਮੈਂ ਮਾਰੂ।
ਮਗਰ ਪਾਈ ਲੱਗੇ ਨਾ।
ਹਾਂ ਬਾਪੂ।
ਸਰੀਰ ਤੇ ਮਾਰੀ ਚੰਗਾ।
ਠੀਕ ਆ। ਹੁਣ ਕੱਪੜੇ ਵੀ ਲਿੱਬੜ ਗਏ ਬਾਪੂ ਯਾਰ, ਮੰਮੀ ਵੀ ਕੁੱਟੂਗੀ।
ਮੰਮੀ ਤਾਂ ਕੀ ਕੁੱਟਣੀ, ਇੱਥੇ ਸੀਗਾ ਓਏ?
ਹਾਂ।
ਭੈਣ ਦਾ ਯਾਰਾ ਸੱਪ ਤਾਂ ਆ ਪਿਆ ਓਏ।
ਆ ਪਿਆ।
ਉਹ ਮੇਰਾ ਬੈਰੀਆ, ਮਾਰ ਮਾਰ। ਆ ਤੇਰਾ ਭਲਾ ਹੋ ਗਿਆ ਤੇਰਾ। ਵੱਡਾ ਸੱਪ ਆ ਓਏ।
ਹੋਰ?
ਮਾਰ। ਬਸ ਬਸ, ਮਰ ਜਾ ਭੈਣ ਚੋਦ।
ਤੇਰੀ ਵੱਡਾ ਬਾਪੂ ਯਾਰ।
ਭੈਣ ਚੋਦਾ ਮੇਰੇ ਮਾਰਿਆ ਸੀ।
ਪਤਾ ਹੀ ਨਹੀਂ ਲੱਗਿਆ।
ਆ ਜਾ, ਮਰ ਜਾ ਬਸ ਯਾਰ।
ਹੋਰ ਚੱਕਣ ਲੱਗੇ ਕਹਿੰਦੇ ਫੂ ਫੂ।
ਅੱਛਾ।
ਹੋਰ।
ਐ ਕਰਦਾ ਸੀ?
ਹੋਰ।
ਹੁਣ ਨਹੀਂ ਕਰਦਾ ਫਿਰ, ਮਰ ਗਿਆ। ਪਰੇ ਸੱਟ, ਪਰੇ ਪਰੇ ਸੱਟ ਯਾਰ। ਥੱਲੋਂ ਦੀ ਪਾ ਲਿਆ ਨਾ।
ਬਸ ਬਸ, ਇਹ ਬਸ ਆ ਜਾ।
ਆਇਆ ਬੈਠ ਦਾ ਚੱਕ ਲੈਂਦੇ।
ਚੱਕ ਜਾ, ਹੁਣ ਤਾਂ ਕੋਈ ਡਰ ਨਹੀਂ। ਊਂ ਤਾਂ ਬਚ ਰਿਹਾ ਤੂੰ।
ਵੱਜ ਗਿਆ।
ਕੋਲੇ ਰਹਿ ਗਿਆ ਤੇਰੇ।
ਹਾਂ।
ਭੈਣ ਦਾ ਜਰਾ ਮਰਵਾਤਾ ਸੀ ਕਰਕੇ ਤਾਂ।
ਮੇਰੇ ਤੋਂ ਤਾਂ ਤੇਰੇ ਹੀ ਵੱਜਾ ਬਾਬਾ ਯਾਰ।
ਆ ਜਾ ਆ ਜਾ, ਕੋਈ ਡਰ ਨਹੀਂ, ਚੱਲ।
ਹੋਰ।
ਸੱਪ ਤਾਂ ਦੂਜਾ ਸੀ ਇਹ ਡੱਬ ਖਰਾਬਾ।
ਬਾਲਾ ਭੈੜਾ ਸੀ।
ਇਹ ਤਾਂ ਚੂਹਿਆਂ ਵਾਲਾ ਯਾਰ, ਤੇਰਾ ਡੱਬ ਹੈ ਨਹੀਂ ਅਸਲ। ਇਹ ਤਾਂ ਤੂੰ ਬਚ ਰਿਹਾ ਬਾਬਾ।
ਹਾਂ।
ਕੀ ਹੋ ਗਿਆ ਪਿੱਛੇ ਇੱਧਰ ਆਈ ਜਾਂਦੇ ਹੋ ਤੁਸੀਂ?
ਮੰਮੀ, ਇੱਥੇ ਸੱਪ ਸੀ।
ਸੱਪ ਕਿੱਥੇ?
ਉੱਥੇ।
ਸੱਪ ਸੀਗਾ ਇੱਥੇ ਬਾਹਲਾ ਵੱਡਾ, ਤੂੰ ਨਾ ਜਾਈ ਉਹਦੇ ਦੱਬਣ ਵਾਲਾ ਪਿਆ ਹਜੇ ਹੱਥ ਨੇ ਦੱਬਾਂਗੇ।
ਠੀਕ ਹੈ, ਠੀਕ ਹੈ।
ਬਾਪੂ ਜਾਨ ਕੀ ਬੈਟ ਸਿੱਟਿਆ ਆ।
ਬਾਹਲਾ ਵੱਡਾ ਸੀ, ਇਹ ਤਾਂ ਬਚ ਰਿਹਾ ਆਪਣਾ ਪਰਮੀਰੀ।
ਇਹਦਾ ਕੀ ਬੁੜੇ ਦਾ ਜਿਸ ਤਰ੍ਹਾਂ ਲੜ ਜੰਨਾ ਫੇਰ।
ਨਾ ਨਾ, ਹੁਣ ਤਾਂ ਬਚ ਗਿਆ, ਮਾਰਤਾ, ਹੁਣ ਤਾਂ ਮਰਿਆ ਪਿਆ।
ਤੇ ਕਰਨ ਕੀ ਗਏ ਤੇ ਤੁਸੀਂ ਉੱਧਰ?
ਇਹ ਤਾਂ ਬੈਠ ਗਿਆ, ਬੈਠ ਚੱਕਣ ਗਿਆ ਸੀ ਉਹ ਗੱਲ।
ਬੈਟ ਚੱਕਣ ਗਿਆ ਸੀ।
ਇੰਨਾ ਨਾ ਬੈਠ ਚੱਕਿਆ ਕਰ ਤੂੰ, ਲੜ ਜਾਂਦਾ ਫੇਰ ਪੈ ਕੀ ਕਰਦੀ ਪਿੱਛੋਂ।
ਹੋਰ ਕੀ ਅੱਜ ਛਾਪਾ।
ਬਾਬਾ, ਮੈਂ ਤਾਂ ਖੇਡ ਰਿਹਾ ਨਾ।
ਕਿੱਥੇ ਜਾਂਗਾ? ਆ ਗਈ ਛੇਤੀ ਟਾਈਮ ਨਾਲ।
ਚੰਗਾ।
ਚੰਗਾ, ਹਾਂ ਚੰਗਾ, ਆ ਜਾ ਤੂੰ ਉਹਦੇ ਵਕਤ ਚੱਲ।
ਚੰਗਾ। ਬਾਬਾ, ਰੋਟੀ ਵਾਲੇ ਟਾਈਮ ਹੀ ਹੋਊਗਾ। ਉਹ ਰਿੰਦੀ ਨੂੰ ਕਹਿੰਦਾ ਬੈਟ ਵੀ ਆ। ਕਿਵੇਂ ਰਿੰਦੀ?
ਠੀਕ ਆ।
ਹੋਰ ਕਿਵੇਂ ਆ?
ਠੀਕ ਆ।
ਗੇਂਦ ਹੈਗੀ ਆ?
ਉਹ ਝੋਨੇ 'ਚ ਡਿੱਗ ਪਈ।
ਐ ਕਿਵੇਂ?
ਉਹ ਕੱਲ ਮੁੰਡੇ ਛੱਕਾ ਮਾਰਿਆ ਅਰਸ਼ੂ ਨੇ।
ਤੈਨੂੰ ਪਤਾ ਨਹੀਂ ਲੈ ਕੇ ਆਉਣਾ, ਡੇਲੀ ਖੇਡਦੇ ਆ।
ਓਏ ਫਿਰ ਕੀ ਆ, ਚੱਲ ਛੱਕਾ ਮਾਰਿਆ, ਆਪਾਂ ਨਵੀਂ ਲਿਆਵਾਂਗੇ।
ਨਵੀਂ ਦਾ ਕਿਵੇਂ? 45 ਰੁਪਏ ਲਾਏ ਸੀ।
ਤੇ ਫਿਰ ਉਹਨੇ ਛੱਕਾ ਮਾਰਿਆ।
ਛੱਕਾ ਕਿਉਂ? ਮੈਨੂੰ ਤਾਂ ਗੇਂਦ ਲਿਆ ਕੇ ਨਹੀਂ ਆ। ਚੱਲੀਏ ਹੁਣ।
ਆਇਆ।
ਚੱਲ ਝੋਨੇ 'ਚ ਭਾਲਦੇ ਆਪਾਂ। ਆਪਾਂ ਆੜੀ ਆੜੀ ਆ। ਇੱਕ ਗੱਲ ਦੱਸਾਂ ਰਿੰਦੀ?
ਹਾਂ।
ਉੱਥੇ ਬਈ ਮੇਰੇ ਬਾਪੂ ਨੇ ਬੈਟ ਸਿੱਟਤਾ, ਉੱਥੇ ਵੀ ਸੱਪ ਬਈ, ਤੇ ਮੈਂ ਸੱਪ ਆ ਬੈਟ ਚੱਕਣ ਲੱਗਾ, ਉੱਥੇ ਨਾ ਸੱਪ, ਉਹ ਕਹਿੰਦਾ ਫੁੱਲ।
ਓਏ ਲੜ ਗਿਆ ਸੀ।
ਹੋਰ ਮੈਂ ਬਚ ਗਿਆ।
ਅੱਛਾ।
ਹੋਰ ਸੱਪ ਨੇ ਮਾਰਨ ਲੱਗਾ ਇੱਕ ਯਾਰ, ਬਾਪੂ ਨੇ ਵੱਜਿਆ।
ਅੱਛਾ, ਫਿਰ ਤੇਰੇ ਬਾਪੂ ਨੇ ਤੈਨੂੰ ਕੁੱਟਿਆ ਨੀ?
ਹੋਰ ਨਾ ਵੀ ਐ ਬਾਪੂ ਮੈਨੂੰ ਹੱਥ ਨਹੀਂ ਲਾਉਂਦਾ।
ਤੇਰੇ ਬਾਪ। ਅੱਛਾ।
ਹਾਂ।
ਚੱਲ ਫਿਰ। ਤੇ ਹੋਰ?
ਆ ਚੱਲੀਏ ਰਿੰਦੀ ਯਾਰ, ਅਰਛੀ ਅਰਛੀ ਹਰੇ ਕੋਲੇ ਚੱਲਦੇ ਆ।
ਅਰ ਅਰਸ਼ ਉਹਨਾਂ ਕੋ ਬੋਲ ਹੋਊਗੀ।
ਹਾਂ, ਉਹ ਖੇਡੀ ਜਾਂਦੇ ਆ ਸ਼ਾਇਦ।
ਹਾਂ।
ਕਿਵੇਂ ਅਰਸ਼?
ਉਹ ਕਿਵੇਂ ਆ?
ਕਿਵੇਂ ਪੀਜੀ?
ਕਿਵੇਂ ਆ?
ਹੁਣ ਟੀਮ ਖੱਦੀ ਪਾਤੀ ਫਿਰਦੀ ਐ।
ਕਿਵੇਂ ਆ ਵੀ? ਉਹ ਸੱਪ
ਹੋਰ
ਯਾਰ।
ਸਾਡੇ ਕੋਲ ਤੇ ਆ ਜਾਓ।
ਆਇਓ।
ਟੇਕ ਲਿਆ ਸ਼ਾਟ, ਟੇਕ ਲਿਆ, ਟੇਕ ਲਿਆ।
ਬੈਟਿੰਗ ਮੈਂ ਕਰੂੰ ਅੱਜ ਯਾਰ।
ਬੰਦੇ ਨੂੰ ਰੱਖੋ, ਬੰਦੇ ਨੂੰ ਚੱਲ ਆਇਆ।
ਮੈਂ ਮਲਕਦਾ ਪਹਿਲੇ। ਗਿੱਦੂ ਆਇਆ।
ਜੀਨੀ।
ਮੰਗੂ।
ਨਵੂ।
ਰਿੱਧੀ।
ਕਰਨੀ।
ਚਲੋ
ਚਲੋ।
ਆਇਓ।
ਆਇਓ ਆਇਓ।
ਹੁਣ ਦੇਖੀ ਤੁਹਾਡੇ ਪਾੜਦੇ
ਟੌਪ ਚ ਕਰ ਲੂਗਾ ਟੌਪ।
ਅੱਜ ਕਿੰਨੇ ਪਤਾ ਲੋ।
ਅਸੀਂ।
ਟੌਪ ਨਹੀਂ ਕਰਦੇ।
ਚਲੋ ਬੈਟਿੰਗ ਬੋਲਿੰਗ ਮੈਂ ਉਧਰ ਫੀਲਡਿੰਗ ਲਓ।
ਯਾਲੀ ਫੀਲਡਿੰਗ।
ਫੀਲਡਿੰਗ ਬੈਟਿੰਗ ਆਪਣਾ ਮੇਰੇ
ਉਧਰ ਖੜਾ।
ਮਾਂ।
ਬਹਿ ਯਾਰ ਜੀਨੀ। ਹਾਂ, ਇੱਥੇ।
ਉਹ ਰੋਕ ਲੈ, ਰੋਕ ਲੈ। ਓ ਯਾਰ, ਆਊਟ ਆਊਟ ਆਊਟ।
ਉਹ ਕੀ ਹੋਇਆ?
ਇਹ ਆਊਟ ਨਹੀਂ ਹੈਗਾ ਮੈਂ। ਹਾਂ, ਐ ਕਿਵੇਂ? ਤੈਨੂੰ ਮਾਰੂੰਗਾ ਮੈਂ ਛੱਕੇ, ਦੇਖੀ ਚਲੀ।
ਆਊਟ।
ਕਿਉਂ ਆਊਟ ਨਹੀਂ?
ਬੱਲਾ ਨਹੀਂ ਲੱਗਿਆ।
ਕਿਉਂ ਬੱਲੇ ਲੱਗੀ ਨਹੀਂ?
ਬੱਲਾ ਲੱਗਿਆ, ਬੱਲਾ।
ਐ ਕਿਵੇਂ ਲੱਗੀ ਨਹੀਂ ਯਾਰ?
ਲੱਗਾ। ਲੱਗਾ।
ਖੇਡਣਾ ਖੇਡੋ, ਨਹੀਂ ਮੈਂ ਜਾਣਾ ਦਾ। ਲੱਗੀ ਨਹੀਂ, ਲੱਗੀ ਨਹੀਂ। ਮੇਰੀ ਗੱਲ, ਓਏ, ਮੇਰੀ ਗੱਲ ਸੁਣੋ, ਓਏ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਇੱਕ ਵਾਰੀ। ਮੇਰੀ ਤਾਂ ਗੱਲ ਸੁਣੋ।
ਗੱਲ ਤਾਂ ਸੁਣ ਲਓ।
ਖੇਡਣਾ ਖੇਡੋ, ਮੈਂ ਜਾਣਾ ਫਿਰ।
ਜਾ
ਆ ਚੱਲਿਆ ਯਾਰ ਰਹਿੰਦੀ।
ਯਾਰ
ਉਹ ਰਹਿੰਦੀ ਨੂੰ ਆ ਰਿਹਾ ਰੇ ਉਹ ਬੱਲੇ ਤੋਂ। ਹਾਂ। ਬੱਲੇ ਦੇ ਪੈਸੇ ਲੱਗਦੇ, ਮਾੜੀ ਮੋਟੀ ਗੱਲ ਨਹੀਂ। ਹਾਂ। ਮੈਂ ਸੱਪ ਦੇ ਵੀ ਮਸਾ ਬਚਿਆ।
ਆਇਆ ਯਾਰ, ਆ ਪਿੰਡ ਜੀ ਨੇ ਬੜਾ ਤੰਗ ਕੀਤਾ, ਕੁੰਡੀਆਂ ਬੜੀਆਂ ਲਾਉਂਦੇ ਆ ਇਹ। ਕਰਖਾ ਚੈੱਕ ਇੱਥੇ।
ਇੱਕ ਤਾਂ ਚੱਕੀ ਐ।
ਹਾਂ।
ਬੈਟ ਦੀ ਹੋ ਗਈ ਕੁੰਡੀ ਫੜੀ।
ਆ ਜਵਾਕ ਜੀ ਕਾਹਤੋਂ ਭੱਜ ਗਿਆ ਆਪਾਂ ਨੂੰ ਦੇਖ ਕੇ?
ਪਤਾ ਨਹੀਂ, ਮੈਨੂੰ ਲੱਗਦਾ ਉਹ ਕਰਜ਼ੇ ਵਾਲੇ ਕੁੰਡੀ ਲਾਉਂਦੇ ਆ।
ਇੱਥੇ ਤਾਂ ਨਹੀਂ, ਮੈਂ ਤਾਰ ਚੈੱਕ ਕਰ ਲਈ।
ਚੱਲ ਆਇਆ ਫਿਰ ਉਧਰ ਦੇਖਦੇ ਆ।
ਹੈਂ?
ਤਾਂ ਹੀ ਭੱਜਿਆ ਜਵਾਕ ਜਿਹਾ, ਜੱਸੂ ਦੱਸੂਗਾ ਘਰੇ ਜਾ ਕੇ।
ਮੈਂ ਪੇਚਕਸ ਦੇ ਕੋਲ ਆ।
ਹਾਂ ਹਾਂ, ਪਤਾ ਨਾ ਲੱਗੇ।
ਵਿੱਚ ਜੇ ਪਾ ਲਾ, ਤੂੰ ਵੀ ਪਾ ਲਾ ਆਪਦੇ ਨਾਲ।
ਹਾਂ ਹਾਂ।
ਆਇਆ।
ਆ ਚਲੀਏ ਬਾਪੂ। ਮੰਮੀ ਕਿੱਧਰ ਰਹਿੰਦੀ?
ਕੀ ਹੋ ਗਿਆ ਪੁੱਤ? ਮੈਂ ਕਮਲੇ ਵਾਂਗੂ ਭੱਜੇ ਆਉਣੇ ਹੋ।
ਮੰਮੀ, ਬਾਪੂ ਕਿੱਥੇ ਆ?
ਬਾਪੂ ਅੰਦਰ ਹੀ ਹੈ।
ਹੈ?
ਅੰਦਰ ਅੰਦਰ।
ਆ ਚੱਲਿਆ ਯਾਰ ਬਾਪੂ ਕੋਲ, ਛੇਤੀ ਆਇਆ। ਚੱਲ ਬਾਗ ਯਾਰ। ਕਿਵੇਂ ਬਾਪੂ?
ਠੀਕ ਆ, ਠੀਕ ਆ। ਕਿਵੇਂ ਆ ਗਿਆ ਓਏ?
ਹਾਂ, ਕੁੰਡੀਆਂ ਵਾਲੇ ਆ ਰਿਹਾ।
ਕੁੰਡੀਆਂ ਵਾਲੇ?
ਹਾਂ।
ਆ ਆ ਆ ਜਾ ਭੈਣ ਦਾ ਯਾਰ, ਕੁੰਡੀ ਲੱਗੀ ਖੜੀ ਆਪਣੇ।
ਆ ਕੀ ਭੱਜ ਲੈ। ਹੋਰ ਉਹ ਐ ਕਹਿੰਦੇ ਸੀ, ਕਹਿੰਦੇ ਉਹ ਭੱਜਿਆ ਜਵਾਕ ਜੇ, ਕੀ ਪਤਾ ਕੁੰਡੀ ਲੱਗ ਗਈ।
ਆ ਮੇਰੇ ਸਾਲ ਕੋਠੇ ਤੇ ਲੱਗੀ ਆ ਕੁੰਡੀ ਆਪਣੇ।
ਭੱਜ ਕੇ ਜਾ। ਹਾਂ, ਭੱਜ ਕੇ ਜਾ।
ਚੱਲ ਕੋਈ ਨਹੀਂ, ਮੈਂ ਲਾਉਣਾ ਬੋਚ ਕੇ।
ਹਾਂ, ਪੌੜੀ ਫੜਾ।
ਪੌੜੀ ਫੜ, ਪੌੜੀ।
ਚੱਲ ਚੱਲ ਚੱਲ।
ਅਰੇ ਅਰੇ, ਅਰੇ, ਅਰੇ।
ਚੱਲ ਚੱਲ ਚੱਲ, ਭੱਜ ਲਾ।
ਕਿੱਥੇ ਜਾ ਫਿਰਦਾ ਸੀ ਭਲਾ?
ਉਹ ਇੱਥੇ ਹੀ ਫਿਰਦੇ ਸੀ।
ਇੱਥੇ ਫਿਰ। ਚੱਲ ਕੋਈ ਨਹੀਂ, ਲਾ ਦਿੰਦੇ ਬੋਚ ਕੇ।
ਭੱਜ ਲਾ, ਭੱਜ ਲਾ।
ਆ ਜਾ ਭੈਣ ਦਾ ਯਾਰਾ। ਇੱਧਰ ਭੈਣ ਚੋਦਾ ਕੁੰਡੀ ਲੱਗੀ ਖੜੀ ਹੈ।
ਉਹ ਫਿਰਦਾ ਬੁੜਾ ਜਿਹਾ ਚੜਿਆ ਕੋਠੇ ਦੀ ਹਨਾ।
ਭੈਣ ਦਾ ਯਾਰ ਹੋ ਆ ਗਿਆ।
ਉਹ ਜਵਾਕ ਜਿਹਾ ਵੀ ਉਹ ਦੇਖੋ ਭੱਜਿਆ ਫਿਰਦਾ।
ਹਾਂ,
ਤੈਨੂੰ ਕਿਹਾ ਸੀ ਇਹ ਕਰ ਦਿਆ ਕਰ।
ਆਇਆ ਆਇਆ ਬਾਬਾ, ਦੇਖ ਲਿਆ ਹੁਣ ਤਾਂ।
ਹਾਂ।
ਆਇਆ ਆਇਆ, ਕੀ ਕਰਦਾ?
ਹੁਣ ਤਾਂ ਲਾ ਚਾਹੇ ਨਾ ਲਾ।
ਨਾ ਨਾ, ਸਿਰਾ ਤਾਜ ਜੀ ਹਿੱਲ ਸੀ, ਉਹ ਲੋਟ ਕਰਦਾ ਸੀ।
ਆਇਆ ਆਇਆ, ਅਸੀਂ ਕਰਦੇ ਹਾਂ ਲੋਟ, ਥੱਲੇ ਆ ਉਧਰ।
ਆਇਆ
ਥੱਲੇ?
ਆਇਆ।
ਹਾਂ ਹਾਂ, ਆ ਗਏ ਅਸੀਂ।
ਕਿਵੇਂ ਕੁੰਡੀਆਂ ਵਾਲੇ ਹੋ ਬਈ?
ਹਾਂ ਹਾਂ, ਆਇਆ ਆਇਆ।
ਆ ਤੇ ਸ਼ਰਮ ਚੱਲੀ ਜਾਂਦੀ ਆ।
ਨਾ ਜਨਾਬ ਜੀ, ਅਸੀਂ ਤਾਂ ਲਾਈ ਨਹੀਂ ਖੱਜਾ ਜੀ, ਲਾਈ ਸੀ ਮੈਂ ਤਾਂ।
ਆ ਕੋਈ ਨਾ, ਥੱਲੇ ਆਇਆ
ਕੋਈ ਨਹੀਂ ਕੋਈ ਨਹੀਂ, ਆਉਣੇ ਆ ਅਸੀਂ।
ਥੱਲੇ ਆ ਜਾ।
ਥੱਲੇ।
ਹਾਂ ਹਾਂ, ਆਜਾ ਆਜਾ।
ਚਲੋ ਆ ਗਿਆ ਜਨਾਬ ਜੀ ਫਿਰ।
ਮੈਨੂੰ ਤਾਂ ਕੂੜਾ ਸਟਾ ਸਟਾ ਕੇ ਮਾਰ ਦਿੰਦੇ ਨੇ।
ਚੱਲ ਚੱਲੀਏ।
ਹਾਂ, ਕੌਣ ਆਉਂਦੀ ਹੈ?
ਆਹੀ ਆ।
ਕੌਣ ਕੌਣ ਆ ਭਾਈ? ਬਾਹਰ ਨਿਕਲੋ, ਕੌਣ ਹੋ ਤੁਸੀਂ?
ਬਿਜਲੀ ਵਾਲੇ ਆ ਭਾਈ ਅਸੀਂ।
ਨਾ ਭਾਈ, ਬਿਜਲੀ ਵਾਲੇ ਕੋਲ
ਕੁੰਡੀ ਤੁਹਾਡਾ ਬੁੜਾ ਲਾਈ ਖੜਾ ਸੀ ਉੱਤੇ, ਹੁਣ ਲਾਈ ਆ ਦੇਖ ਕੇ।
ਕੁੰਡੀ?
ਹਾਂ, ਇੱਕ ਜਿਹੜਾ ਤੁਹਾਡਾ ਜਵਾਕ ਜਿਹਾ ਸਿਖਾਇਆ ਹੋਇਆ ਵੀ ਬਾਹਰੋਂ ਦੇਖ ਕੇ ਪਰਾਂ ਉਹ
ਨਾ ਭਾਈ, ਅਸੀਂ ਨਹੀਂ, ਮੈਂ ਨਹੀਂ
ਪਰੇ ਹੋ ਪਰੇ।
ਮੁਲਾਜ਼ਮ ਆ ਗਏ।
ਫੜਨ ਦਿੱਤੀ। ਨਾ ਨਾ ਨਾ।
ਪਰੇ ਉਹ ਪਹਿਲੀ ਗੱਲ ਤਾਂ ਕਾਨੂੰਨ ਵਾਲੇ ਆ ਅਸੀਂ।
ਹੱਥ ਨਾ ਲਾ, ਦੂਰ ਰਹਿ।
ਆ ਜਾ ਥੱਲੇ ਜਾ ਕੰਜਰ ਜਾ।
ਆਇਆ ਆਇਆ ਬਾਬਾ ਆਇਆ।
ਆ ਛੇੜਾ ਆ ਤਾਂ ਗਏ ਜਰਾ, ਪੌੜੀ ਫੜਿਆ ਮਾਰੀ ਜੀ।
ਅੱਛਾ ਅੱਛਾ, ਨਹੀਂ ਢੂਈ ਮਾਰਨ ਤੇ ਨਾ ਤੁਹਾਡੀਆਂ ਪੌੜੀਆਂ ਫੜ ਗਏ ਅਸੀਂ।
ਹਾਂ
ਨਾ ਨਾ, ਪੂਰੀ ਫੜ ਲਓ ਜਾਂ ਡੋਲਾ ਖਾ ਜਾਂਦੇ ਕਈ ਵਾਰੀ।
ਬਾਪੂ ਤੂੰ ਤੈਨੂੰ ਆਖਿਆ ਤਾਂ ਹੈਗਾ ਸੀ।
ਹਾਂ,
ਚੰਗੀ ਕਰਤੂਤ ਆ ਤੁਹਾਡੀ।
ਆ ਤੂੰ ਫੜ ਲੈ। ਨੀ
ਚੱਲ ਮੰਮੀ ਆ ਗਈ ਯਾਰ ਮੇਰੀ।
ਇਹ ਬੁੜੀਆਂ ਵੀ ਸਿਖਾਈਆਂ ਹੋਈਆਂ ਇਹਨਾਂ ਦੀਆਂ।
ਹਾਂ, ਲੁੱਚਾ ਇਹ ਸਾਰਾ ਲਾਣਾ ਅੱਜ ਅੜੇ ਆ, ਬਹੁਤ ਟਾਈਮ ਹੋ ਗਿਆ।
ਕਾਹਨੂੰ ਸ਼ਰਾ ਗੱਲ ਤਾਂ।
ਉਹ ਜੂੜੀ ਜੀ ਵਾਲਾ ਦੇਖ, ਬਿੰਗੀ ਜੀ ਜੂੜੀ ਵਾਲਾ।
ਆ ਜਾ ਜਾ ਮਿਲੇ ਪੈਂਦਾ ਯਾਰ, ਮਰਵਾ ਕੇ ਰੁਪਈਏ ਲੱਗਣਗੇ ਬਾਹਰ।
ਆ ਬਾਪੂ ਨੂੰ ਆਖਿਆ ਸੀ, ਤੂੰ ਮਰਵਾਇਆ, ਤੈਨੂੰ ਆਖਿਆ ਹੈਗਾ ਸੀ ਮੈਂ ਨਾ ਲਾ।
ਇਹਨਾਂ ਤੇ ਲੱਖ ਦਾ ਪਾ ਦੇ।
ਮੈਨੂੰ ਕੀ ਪਤਾ ਯਾਰ,
ਇਹਨਾਂ ਤੇ ਪਾਵਾਂਗੇ।
ਮੈਨੂੰ ਕੀ ਪਤਾ।
ਮੈਨੂੰ ਐਸੇ ਹੁਣ ਨਹੀਂ ਆਉਂਦੇ ਅੱਜ ਕੱਲ੍ਹ।
ਕਹਿੰਦੇ 10 ਮੋਟਰਾਂ ਚੱਲਦੀਆਂ ਸੀ।
ਹੋਰ ਅੱਜ ਕੱਲ ਸਾਰੇ ਆਉਂਦੇ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਤਾਂ ਠੀਕ ਆ, ਜਵਾਕ ਨੂੰ ਕੋਈ ਚੰਗੇ ਕੰਮ ਲਾ ਲਓ।
ਕਾਹਦਾ ਜੀ ਚੰਗੇ ਕੰਮ ਖੇਡ
ਬਿੜਕਾਂ ਦੇ ਰੱਖਦੇ ਉਹਨੂੰ ਤੁਸੀਂ
ਕਾਹਦਾ ਬਿੜਕਾ ਚ
ਹਾਂ, ਇੱਕ ਉਹ ਤੇਰੇ ਘਰ ਦੀ ਆ।
ਵੀ ਕੋਈ ਆ ਗਿਆ ਕੋਈ ਪੁਲਿਸ।
ਆ
ਹਾਂ, ਉੱਥੇ ਪੈ ਗਈ ਸਾਨੂੰ ਐ ਮੁਲਾਜ਼ਮ ਨਾਲ ਗੱਲ ਕਰਦੇ ਹੁੰਦੇ ਆ।
ਐ ਜੀ, ਫਿਰ ਫਾਲਤੂ ਬੰਦਾ ਕਰੇ, ਇਹਨਾਂ ਨੂੰ ਕੀ ਪਤਾ ਵੀ ਕੋਈ ਮੁਲਾਜ਼ਮ।
ਐ ਤਾਂ ਸ਼ਹਿਰ
ਅੱਛਾ ਅੱਛਾ, ਦੱਸਦੇ ਆ ਤੁਹਾਨੂੰ, ਕੋਈ ਨਹੀਂ।
ਜਨਾਬ ਜੀ, ਹੁਣ ਕੁੰਜੀ ਤਾਂ ਤੁਸੀਂ ਫੜ ਲਈ, ਦੇਖ ਫੋਟੋ ਵੀ ਲਾ ਲਈ ਮੈਨੂੰ ਲੱਗਦਾ।
ਹਾਂ ਹਾਂ,
ਬਾਪੂ ਆ ਕੀ ਲਈ ਫਿਰਦੇ ਆ?
ਪਹਿਲੀ ਗੱਲ ਤਾਂ ਤੁਹਾਨੂੰ ਮੁਲਾਜ਼ਮ ਨਾਲ ਗੱਲ ਕਰਨ ਦੀ ਸੈਂਸ ਹੀ ਨਹੀਂ। ਉੱਥੇ ਬਿਠਾਓ ਸਾਨੂੰ, ਪਾਣੀ ਪੂਣੀ ਪਿਆਓ।
ਪਾਣੀ ਚਾਹ ਪਿਆਉਣੀ ਆ ਜਨਾਬ ਜੀ, ਗੱਲ ਇਹ ਹੈ ਜੀ, ਚਾਹ ਚਾਹ ਤਾਂ ਫੇਰ ਹੀ ਪਿਆਵਾਂਗੇ ਜੀ।
ਚਾਹ ਤਾਂ ਪੀਵਾਂਗੇ, ਕੋਈ ਨਹੀਂ।
ਦੇਖੋ ਹੁਣ ਗੱਲ ਸੁਣ ਲਓ ਮੇਰੀ।
ਇਹਨਾਂ ਦੀ ਕੁੰਡੀ ਲਾਈਏ।
ਕੁੰਡੀ ਦਾ।
ਪਹਿਲਾਂ ਸਹੀ ਸਹੀ ਦੱਸ ਬੁੜਿਆ ਯਾਰ, ਕਿੰਨੇ ਦਿਨ ਹੋ ਗਏ?
ਹਾਂ, ਇਹ ਕੁੰਡੀ ਦੀ ਪਰਸੋਂ ਜਾਈਏ, ਐਵੇਂ ਕਹਦੇ ਹੀਟਰ ਲਿਆਇਆ ਮੁੰਡਾ, ਕਹਿੰਦਾ ਪਾਣੀ ਗਰਮ ਕਰਨ ਨੂੰ ਹੀਟਰ ਚਲਾ ਲਿਆ ਕਰੀਏ। ਮੈਂ ਕਿਹਾ ਕੁੰਡੀ ਤੇ ਚੱਲੂ, ਮੀਟਰ ਮੱਚ ਜੇ ਨਾ ਜਾਣ।
ਅੱਛਾ, ਊਂ ਤਾਂ ਇਹ ਅਸੀਂ ਦੇਖਿਆ ਟੋਬਿਆਂ ਦੇ ਨਹਾਉਂਦਾ ਫਿਰਦਾ ਹੁੰਦਾ, ਇਹਨੂੰ ਗਰਮ ਪਾਣੀ ਚਾਹੀਦਾ।
ਗਰਮ ਫਿਰ
ਸਰ ਨਾਤੇ ਨਹੀਂ ਜੀ 4 ਦਿਨ, ਅਸੀਂ ਆਖਿਆ ਚੱਲ ਹੀਟਰ ਲੈ ਆਈ ਤੇ ਤੱਤਾ ਪਾਣੀ ਕਰ।
ਹਾਂ,
ਕਿੰਨੇ ਹੀਟਰ ਚੱਲਦੇ ਆ?
ਇੱਕ
ਹੀਟਰ ਇੱਕ ਹੀ ਚੱਲਦਾ ਜੀ, ਚਾਹ ਕਰ ਲੈਂਦੇ ਹਾਂ ਤੇ ਬਸ ਆਹ ਪਾਣੀ ਗਰਮ।
ਅੱਛਾ,
ਉਹ ਗੱਲ ਹੈ ਜੀ।
ਦੱਸ ਫਿਰ ਕੀ ਕਰੀਏ?
ਪਰਚਾ ਤਾਂ ਪਾਵਾਂਗੇ।
ਐ ਤਾਂ ਫਿਰ ਚੰਬਲ ਜਾਣਗੇ ਨਹੀਂ ਤਾਂ। ਕਿੰਨੇ ਠੋਕ?
ਸਰ ਪਰਚਾ ਨਾ ਪਾਓ ਜੀ।
31 ਆ।
ਤੈਨੂੰ ਕਿਹਾ ਸੀ ਨਾ ਲਾਇਆ ਕਰੀਏ ਕੁੰਡੀ, ਅੱਖ ਕੁੰਡੀ ਲਾ ਲਿਆ, ਕੁੰਡੀ ਮਰਵਾ ਕੇ ਧਰਤਾ।
ਅੱਛਾ, 31,000 ਦੇਣਾ ਤਾਂ ਨਹੀਂ ਇਹਨੇ ਬੁੜੇ
ਬਾਪੂ ਕਹਿੰਦੇ 31 ਦਾ ਪਾਵਾਂ ਨੇ ਪਰਚਾ।
ਤਿੰਨ ਦਿਨ ਹੋ ਗਏ।
ਐ ਕਰੋ ਜਨਾਬ ਜੀ, ਕੋਈ ਚਾਹ ਪਾਣੀ ਕਰ ਲੈਂਦੇ ਹਾਂ ਜੀ ਆਪਾਂ।
ਹਾਂਜੀ,
ਚਾਹ ਪਾਣੀ ਤਾਂ ਕਰਨੀ ਪਊ ਫਿਰ।
ਤੁਸੀਂ ਫੇਰ ਚੰਬਲ ਜਾਣਗੇ, ਚਾਹ ਪਾਣੀ ਕਰ ਦੋ।
ਨਹੀਂ ਜੀ ਸਰ ਜੀ, ਖਰਚਾ ਪਾਣੀ ਲੈ ਜਾਓ।
ਮੁੰਡੇ ਦੀ ਗੱਲ ਮੰਨ ਲਓ ਜੀ।
ਚੱਲ ਦੱਸ ਦੇ ਮੁਲਾਜ਼ਮਾਂ ਕਿੰਨੇ?
21,000।
21 ਹਾਂ,
21,000 ਜੀ, 21,000 ਦਾ ਤਾਂ ਅਸੀਂ ਮੀਟਰ ਨਵਾਂ ਲਵਾ
21,000
ਤੂੰ ਐ ਕਰ, ਕੁੰਡੀ ਪੱਟਣ ਤੇ ਵੀਡੀਓ ਬਣਾ
ਲਾਂਗੇ।
ਕੁੰਡੀ ਪੱਟ, ਹਾਂ, ਵੀਡੀਓ ਬਣਾ ਇਹਨਾਂ ਦੀ, ਲੈ ਲੈ
ਕੇ ਪਰਚੀ ਪਾਉਣੇ ਆ।
ਖੜ ਜਾ ਭਾਈ, ਖੜ ਜਾ, ਖੜ ਜਾ ਯਾਰ ਭਾਈ,
ਤਾਰ।
ਜਨਾਬ ਜੀ, ਰਾਮ ਰਾਮ, 700 ਲੈ ਲਓ ਜੀ।
ਖੜ ਜਾ।
ਨਾ ਨਾ, 700 ਦਾ ਇੰਨਾ ਤਾਂ ਸਾਡਾ ਪੈਟਰੋਲ ਹੀ ਖਾ ਜਾਂਦਾ ਮੋਟਰਸਾਈਕਲ।
1000 ਜੀ,
ਚਲੋ ਜੀ,
ਨਾ ਨਾ, 2100 ਕਹਿ ਤਾ।
1000 ਜੀ ਸਰ ਮੰਨ ਲਓ ਜੀ।
21
ਇੱਕ ਹੈ ਨਹੀਂ ਜੀ।
ਨਾ ਨਾ,
ਚਲੋ ਆਏ,
ਇਹ ਕੀ ਹੈ ਬਿੰਗੀ ਜੂੜੀ ਵਾਲਾ, ਤਮੀਜ਼ ਨਹੀਂ ਤੈਨੂੰ।
ਚਲੋ ਮੰਨ ਜੋ ਜਨਾਬ ਜੀ, ਫਿਰ ਸਾਡਾ ਵੀ ਦੇਖੋ, ਅਸੀਂ ਪਰਸੋਂ ਲਾਇਆ ਜੀ, ਨਹੀਂ ਤਾਂ 70 ਦੀ ਸਾਡੀ ਲਾਈਟ ਸਾਰੀ
ਕੋਈ ਨਹੀਂ, ਤੇਰਾ ਕੁੰਡੀ ਤਾਂ ਸਾਨੂੰ ਦਿਖਾਉਣੀ ਪਊ ਪੜਦਿਆਂ ਨੂੰ।
ਆ ਬਲਬ ਜੇ ਤਾਂ ਹੀ ਚੱਲੀ ਜਾਂਦੇ ਰਹਿੰਦੇ ਦਿਨ ਰਾਤ।
ਮੱਚੀ ਹੈ।
ਹਾਂ, ਚਾਰ ਚਾਰ ਤਾਂ ਤੁਸੀਂ ਖੁੱਡਿਆਂ 'ਚ ਬਲਮ ਲਾ
ਜਨਾਬ ਜੀ, ਕੁੰਡੀ ਪਹਿਲੀ ਵਾਰ ਲਾਈ।
ਹਾਂ,
ਰੱਖਿਆ ਸੀ, ਦੇਖੇ ਆ।
ਜਨਾਬ ਜੀ ਦੇਖੋ, ਲਾਈਟ ਤਾਂ ਹੁਣ ਜਗਾਉਣੀ ਹੈ, ਚਾਨਣ ਮੱਕਣੇ ਰੱਖ ਸਵੇਰਾ ਵੀ ਜਾਣਾ ਪੈਂਦਾ ਹੈ।
ਨਾ, ਕੁੰਡੀ ਤਾਂ ਸਾਨੂੰ ਪੱਟਣੀ ਪਊ ਬਾਬਾ।
ਪੱਟ ਲਾਂਦਾ ਬਾਪੂ ਯਾਰ।
ਚਲੋ ਜੀ, ਪੱਟ ਲਿਆਉਣ ਫਿਰ।
ਟਿੱਪੀ ਟਿੱਪੀ ਸਾਹਿਬ ਜੀ, ਚਲੋ।
ਚਾ ਕੁੰਡੀ ਇਕੱਠੀ ਕਰ ਤੂੰ, ਤਾਰ ਇਕੱਠੀ ਕਰ।
ਪੱਟ ਲਾ ਦੇ ਯਾਰ ਬਾਪੂ, ਕੀ ਕਰ ਲੂੰ ਨੇ।
ਚੜ ਕੋਠੇ ਤੇ ਚੜ,
ਪੱਟ ਲੈਣਗੇ ਯਾਰ।
ਮੈਂ ਭਾਊ ਜੇਲ੍ਹ ਚ।
ਵੀਡੀਓ ਬਣਾ। ਹਾਂ ਹਾਂ, ਚੜ ਤੂੰ ਉੱਤੇ।
ਮੈਂ ਆ ਗਿਆ।
ਲੈ ਆਈ ਕਿੰਨੀ ਹੋਈ ਤਾਰ ਤੂਰ ਜੀ, ਵੇਚਾਂਗੇ ਨਾਲੇ।
ਸਾਰੀ ਲਾਉਂ। ਹਾਂ, ਵੇਚਾਂਗੇ ਤਾਂ ਹੈਗੀ, ਉਹ ਤਾਂ ਆਪਣੀ ਖਰਚਾ ਪਾਣੀ ਆ।
ਹੋਰ ਹਾਂ ਹਾਂ
ਜਨਾਬ ਜੀ, ਇਹ ਫਿਰ ਜੀ ਮੀਟਰ ਤੇ ਬਿੱਲ ਪਾਉਂਗੇ ਸਾਰਾ,
ਹਾਂ ਹਾਂ ਹਾਂ, ਸਾਰਾ ਬਿੱਲ ਬੁੱਲ ਕੱਢੋ ਨਾਲੇ ਪੁਰਾਣੇ।
ਕਨੈਕਸ਼ਨ ਕੱਟਿਆ ਜਾਊ।
ਕਨੈਕਸ਼ਨ ਤਾਂ ਹੁਣ ਕੱਟੀ ਜਾਊ, ਜੇ ਕਰ ਦੋਗੇ ਤਾਂ ਕੁਛ ਬਚ ਜਾਓਗੇ।
ਜਨਾਬ ਜੀ, ਐ ਤਾਂ ਨਾ ਕਰੋ ਜੀ, ਦੇਖੋ ਰੰਗ ਲਾਉਣੇ ਆ ਕਿ ਗਰੀਬ ਬੰਦੇ,
ਤੇ ਕਰ ਦੋ ਥੋੜਾ ਮੋਟਾ ਤਾਂ ਫਿਰ ਕਰਨੀ ਪਊ।
ਤੁਹਾਨੂੰ ਪਤਾ ਹੀ ਹੈ ਜੀ, 5-4 ਕਿੱਲੇ ਵਾਲੇ ਬਸ ਗੁਜ਼ਾਰਾ ਹੁੰਦਾ ਮਸਾਂ।
ਉਹ ਮੇਰੇ ਨਾਲ ਦਾ ਤੇਜ਼ ਆ, ਉਹਨੂੰ ਮਨਾ ਲਓ ਜੇ ਮੰਨਦਾ ਤਾਂ।
ਮੰਨਣਾ ਨਹੀਂ ਤਾਂ ਕੁਝ ਤਾਰ ਲੈ ਗਏ ਸਾਡੀ, 80,000 ਦੀ ਤਾਰ ਪਾਈ ਹੈ।
ਤਾਰ ਤਾਂ ਫਿਰ ਸਾਨੂੰ ਦਿਖਾਉਣਾ ਪੈਂਦਾ ਇਹ ਤਾਂ।
ਆ ਦੇਖੋ ਟਿੱਪੀ ਇੰਨਾ ਲਾ ਰੱਖਿਆ ਸੀ ਇਹਨਾਂ ਨੇ।
ਇਹ ਦੇਖੋ ਤੁਸੀਂ ਅਜੇ ਮੁੱਕਰਦੇ ਹੋ।
ਇਹ ਜੀ ਕੁੰਡੀ ਤਾਂ ਹੁਣ ਲਾਈ ਸੀ ਜਦੋਂ, ਕਿਉਂ ਮੁੱਕਰੀਏ?
ਬਸ ਹੁਣ ਮੈਂ ਵੀਡੀਓ ਵੀਡੀਓ ਬਣਾ ਲਈ।
ਮੈਨੂੰ ਲੱਗਦਾ ਪੀਣਾ ਪੂਣਾ ਵੀ ਪਸ਼ੂਆਂ ਦਾ ਤੁਸੀਂ ਕੁੰਡੀ ਲਾ ਕੇ ਕਰਦੇ ਹੋ।
ਨਾ ਨਾ ਜਨਾਬ ਜੀ, ਇਹ ਹੀਟਰ ਦੱਸਿਆ ਤੁਹਾਨੂੰ ਚਲਾਇਆ ਨਹੀਂ।
ਹੁਣ ਫਿਰ ਆ ਜਾਓ, ਉੱਥੇ ਹੀ ਆ ਜਾਓ।
ਉੱਥੇ ਥਾਣਿਆਂ 'ਚ ਹੀ ਘੁੱਟੋ ਤਰੀਕਾਂ
ਚਲੋ ਉੱਥੇ ਆ ਜਾਂਗੇ, ਦਫ਼ਤਰ ਚ ਆ ਜੀ, ਬਿਜਲੀ ਦਫ਼ਤਰ ਚ।
ਹਾਂ ਹਾਂ, ਉੱਥੇ ਆ ਜਾਓ।
ਤਰੀਕਾਂ ਤੇ ਬਿਜਲੀ ਦਫ਼ਤਰ ਨਹੀਂ।
ਚਲੋ ਉੱਥੇ ਆ ਜਾਂਗੇ ਜੀ, ਆ ਜਾਂਗੇ ਜਨਾਬ ਜੀ। ਚਲੋ ਕੋਈ
ਹਾਂ, ਹੁਣ ਤਾਂ ਮੰਨਦੀ ਸੀ ਗੱਲ, ਤੁਸੀਂ ਮੰਨਦੀ ਨਹੀਂ ਆਪ ਹੀ।
ਜਨਾਬ ਜੀ, ਗੱਲ ਮੰਨ ਕਾ ਲਓ ਤੁਸੀਂ, ਹੁਣ 1000 ਰੁਪਇਆ ਕਹਿਤਾ,
2500 ਦੇ ਦੇ, ਮੁੱਕਦੀ ਗੱਲ ਆ।
2500?
ਹਾਂ।
ਚਲੋ 1600 ਲੈ ਲਓ ਜੀ,
ਨਾ, ਰੁਪਿਆ ਇੱਕ ਨਹੀਂ ਉੱਥੇ।
ਚੱਲ ਕਰ ਲੈ ਯਾਰ, ਗਰੀਬ ਜਿਹਾ, ਮੈਨੂੰ ਤਰਸ ਜਿਹਾ ਆਉਂਦਾ ਵਿਚਾਰੇ ਤੇ।
ਤੂੰ ਕਿੰਨੇ ਲਏਂਗਾ?
ਕਰ ਲਾਂਗੇ ਹੇਠ ਉੱਤੇ।
600 ਦੇ।
ਠੀਕ,
ਚੱਲ ਦੇ
1600 ਲੈ ਲਓ ਜੀ।
ਚੱਲ ਦੇ ਕਰ ਦੋ।
1800 ਦੇ।
ਚਲ 1600 ਮੈਂ ਲਿਆਉਣਾ ਅੰਦਰੋਂ ਫਿਰ।
ਹਾਂ, ਅੱਗੇ ਤੋਂ ਜੇ ਫੜੇ ਗਏ ਹਿਸਾਬ ਲਾ ਲਓ, ਪਰਚਾ ਪਾਵਾਂਗੇ।
ਤਾਰ ਤਾਂ ਮੋੜ ਦੇ ਸਾਡੀ।
ਤਾਰ ਨਹੀਂ।
ਤਾਰ ਨਹੀਂ, ਤਾਰ ਤਾਂ ਇਹ ਦਿਖਾਉਣੀ ਪਊ ਸਾਨੂੰ ਜਾ ਕੇ।
ਜਨਾਬ ਜੀ, ਤਾਰ ਦੁਬਾਰੇ ਵੀ ਲਾ ਸਕਦੇ ਹਾਂ।
ਨਾ ਨਾ ਨਾ,
ਜਾ ਪੈਸੇ ਲੈ ਬਾਬਾ, ਹੋਰ ਵੀ ਬਹੁਤ ਫੜਨੀ ਕੋਲ।
ਚਲੋ ਜੀ, ਲਿਆਉਂਦੇ।
ਬਾਬਾ ਬਹਿ
ਬਹਿ ਚੱਲ। ਕੱਢਦਾ ਬੁੜਾ।
ਆ ਜਾ, ਚੱਲ ਯਾਰ। ਉਹ 10 ਰੁਪਏ ਸਾਰਾ ਅੱਗੇ ਤਾਂ ਲੱਗ ਕੇ ਤੇਰੇ ਪੁਰਾਣਾ ਕੁੰਡੀ ਤੇ ਲਵਾਤੇ ਤੂੰ।
ਬਾਪੂ 10 ਰੁਪਏ ਦੇ ਦੇ। ਬਾਪੂ ਐ ਕਰਦਾ ਤਾਰ ਖੋ ਕੇ ਭੱਜ।
ਤਾਰ
ਹਾਂ
ਤਾਰ ਤਾਂ ਇੱਕ ਨੰਬਰ ਹੈ।
ਤਾਰ ਚਲੋ ਜਨਾਬ ਜੀ,
ਹੁਣ ਆਇਓ ਮੜਾ ਜਿਹਾ ਲੋਟ।
ਕਿੰਨੇ ਆ?
1600 ਤਾਂ ਗੱਲ ਹੋਈ ਆ, 1600 ਹੈਗਾ ਜੀ।
ਸਰ ਜੀ, ਆ ਤਾਰ ਦਿਖਾਇਓ ਜੀ।
ਧਿਆਨ ਰੱਖੀ ਜਵਾਕ ਜਾਂ ਕਿਤੇ ਤਾਰ ਲੈ ਜੇ, ਹੌਲਾ
ਨਾ ਪੈਰਾਂ 'ਚ ਹਿੜਾ ਲਈ।
2000 ਤੇ
ਕਰਦੀ ਇਹਦੇ।
ਸਰ ਜੀ, ਆ ਤਾਰ।
ਆ ਲਓ ਜੀ, 1600 ਆ ਪੂਰਾ।
ਗਿਣ ਮਾੜਾ ਜਿਹਾ, ਹੱਥ ਮਾਰ।
ਠੀਕ ਆ,
ਪੂਰੀ ਹੈ ਜੀ।
ਤੇ ਦੇਸੀ ਦੂਸੀ ਕੱਢਦਾ।
ਨਾ ਨਾ ਜੀ, ਦਾਰੂ ਤਾਂ ਅਸੀਂ ਕਦੀ ਨਹੀਂ ਕਦੇ।
ਪੈਗ ਪੁੱਗ ਲਵਾ ਦੇ, ਅੱਗੇ ਤੋਂ ਕਰਾ ਦਾਂਗੇ ਤੇਰਾ ਕੁੰਡੀ ਕਾਂਡੀ ਦਾ।
ਤਾਰ ਦੇ ਦਾਂਗੇ।
ਚੱਲ ਜਿੱਦੇ ਕਦੀ ਤੁਹਾਨੂੰ ਪੈਪਸੀ ਦੇ ਆਉਂਗੀ।
ਚੱਲ ਠੀਕ ਆ, ਚੱਲ ਦੇ ਦੇ ਯਾਰ,
ਤਾਰ ਦੇ ਦੋ।
ਥੈਲੀ ਪਾਏਗਾ ਤੇਰੇ ਕੋਲ?
ਤਾਰ ਦੇ ਦਿਓ ਜੀ ਜਨਾਬ ਜੀ।
ਦੇ ਦੇ ਪਰੇ ਯਾਰ ਤਾਰ।
ਐਵੇਂ ਦੇ ਦੇ ਯਾਰ ਟਿੱਪੀ ਯਾਰ।
ਚੱਲ ਲੈ ਲੈ ਚੱਲ ਜਨਾਬ ਜੀ, ਦੇ ਦਿਓ ਤਾਰ ਜੀ।
ਆਇਆ
ਤੇ ਚੱਲ ਕਦੋਂ ਕੱਢ ਲਈ ਉਦੋਂ ਤਾਰ ਲੈ ਲਿਓ।
ਕੋਈ 100 ਹੋਰ ਲੈ ਲਓ ਜੀ, ਤਾਰ ਤਾਂ ਦੇ ਦਿਓ ਜੀ।
ਨਾ ਨਾ ਨਾ, ਬਸ ਫੇਰ ਕਰਾਂਗੇ।
ਚੱਲ ਲੈ ਜਾਂਦੇ ਯਾਰ ਬਾਪੂ।
ਫੇਰ ਕਰਾਂਗੇ।
ਚੱਲ ਲੈ ਜਾਂਦੇ।